ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪੈਂਟ ਪਲਾਜ਼ੋ ਦੀ ਜੇਬ ਲਾਉਣੀ ਦੱਸਾਂਗੇ, ਠੀਕ ਹੈ ਜੀ। ਇਹ ਆਪਣੀ ਉਲਟੀ ਸਾਈਡ ਹੈ, ਦੋਨੋਂ ਸਾਈਡਾਂ ਦੀ ਉਲਟੀ ਸਾਈਡ ਆਪਾਂ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਫਿਰ ਆਪਾਂ ਜਿਹੜੀ ਸਾਈਡ ਕੱਟ ਲਾਏ ਸੀ ਉਸ ਸਾਈਡ ਆਪਾਂ ਪਾਕਟ ਰੱਖਾਂਗੇ, ਜਿਹੜੀ ਆਪਣੀ ਕਾਟ ਵਾਲੀ ਸਾਈਡ ਆ ਉਹ ਆਪਾਂ ਨੀਚੇ ਰੱਖਾਂਗੇ ਔਰ ਪਲੇਨ ਵਾਲੀ ਸਾਈਡ ਆਪਾਂ ਉੱਪਰ ਰੱਖਾਂਗੇ, ਠੀਕ ਹੈ ਜੀ। ਆਪਾਂ ਉਸ ਤੋਂ ਬਾਅਦ ਇਸ ਤਰੀਕੇ ਨਾਲ ਇਹਨੂੰ ਥੱਲੜੇ ਕੱਪੜੇ ਨੂੰ ਜਿਹੜਾ ਉੱਪਰ ਵਾਲਾ ਸਾਈਡ ਤੇ ਕਰਕੇ ਨੀਚੇ ਰੱਖ ਕੇ ਕੱਪੜੇ ਨੂੰ ਫਿਰ ਆਪਾਂ ਇਸ ਤੇ ਸਿਉਣ ਲਾਵਾਂਗੇ, ਠੀਕ ਹੈ ਜੀ। ਪੈਰ ਪੈਰ ਦੀ ਜਿਹੜੀ ਸਿਉਣ ਰਹੂਗੀ ਆਪਣੀ, ਇਸ ਤਰੀਕੇ ਨਾਲ ਆਪਾਂ ਸਿਰੇ ਤੱਕ ਸਿਉਣ ਲਾ ਲੈਣੀ ਹੈ ਪੈਰ ਪੈਰ ਦੀ। ਫਿਰ ਆਪਾਂ ਜਿਹੜਾ ਪਾਕਟ ਨੂੰ ਤੇ ਕੱਪੜੇ ਨੂੰ ਸਿੱਧਾ ਕਰ ਲਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਿਹੜੀ ਆਪਾਂ ਸਿਲਾਈ ਲਾਉਣੀ ਹੈਗੀ ਉਹ ਆਪਾਂ ਇਸ ਸਿਉਣ ਤੋਂ ਲੈ ਕੇ ਨੀਚੇ ਵਾਲੀ ਸਿਉਣ ਤੱਕ ਪੈਰ ਪੈਰ ਦੀ ਸਿਲਾਈ ਫੇਰ ਲਾਵਾਂਗੇ ਆਪਾਂ। ਪੂਰੀ ਫਿਨਿਸ਼ਿੰਗ ਦੇ ਨਾਲ ਸਿਲਾਈ ਲਾਉਣੀ ਹੈ ਜਿਹੜੀ ਆਪਾਂ ਇਹ ਵਾਲੀ ਸਿਲਾਈ ਲਾਉਣੀ ਹੈ, ਕਿਉਂਕਿ ਇਹ ਸਿਲਾਈ ਆਪਣੀ ਜਿਹੜੀ ਉੱਪਰ ਆਊਗੀ ਪਾਕਟ ਦੀ। ਫਿਰ ਉਸ ਤੋਂ ਬਾਅਦ ਜਿਹੜੀ ਆਪਾਂ ਪਾਕਟ ਹੈਗੀ ਉਸ ਨੂੰ ਜਿਹੜਾ ਆਪਣਾ ਫਰੰਟ ਪੱਲਾ ਉਸ ਸਾਈਡ ਨੂੰ ਮੋੜ ਕੇ ਆਪਾਂ ਆਪਣੀ ਪਾਕਟ ਵਾਲੀ ਨੀਚੇ ਵਾਲੀ ਸਿਲਾਈ ਲਾਉਣੀ ਹੈਗੀ। ਇਹ ਵਾਲੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਪਾਕਟ ਨੂੰ ਸਿੱਧਾ ਕਰਾਂਗੇ ਜੀ। ਇਸ ਤਰੀਕੇ ਨਾਲ ਸਿੱਧਾ ਕਰਕੇ ਪਾਕਟ ਨੂੰ ਉੱਪਰੋਂ ਸਿਲਾਈ ਆਪਾਂ ਜਿਹੜੀ ਦਬਾ ਦੇਣੀ ਹੈ, ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਦਬਾਉਣੀ ਹੈ ਸਿਲਾਈ ਨੂੰ। ਇਸ ਤੋਂ ਬਾਅਦ ਆਪਾਂ ਜਿਹੜੀ ਪਾਕਟ ਹੈ ਉਹਨੂੰ ਆਪਾਂ ਆਪਣੇ ਫਰੰਟ ਪੱਲੇ ਨਾਲ ਅਟੈਚ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਫਰੰਟ ਪੱਲੇ ਨਾਲ ਅਟੈਚ ਕਰ ਲਵਾਂਗੇ ਇਹਨੂੰ। ਫਿਰ ਆਪਾਂ ਜਿਹੜਾ ਆਪਣਾ ਬੈਕ ਵਾਲਾ ਪੱਲਾ ਉਹ ਫਰੰਟ ਵਾਲੇ ਪੱਲੇ ਨੂੰ ਉੱਪਰ ਰੱਖ ਕੇ ਉਹਨੂੰ ਆਪਾਂ ਜੇਬ ਨੂੰ ਸਹੀ ਤਰੀਕੇ ਨਾਲ ਰੱਖ ਕੇ ਆਪਾਂ ਉਸ ਨੂੰ ਜੋੜਾਂਗੇ ਨਾਲ।
ਆਪਾਂ ਇਸ ਤਰੀਕੇ ਨਾਲ ਫਰੰਟ ਤੇ ਬੈਕ ਪੱਲੇ ਨੂੰ ਰੱਖ ਕੇ ਨਾਲ ਆਪਾਂ ਪਾਕੇਟ ਅਟੈਚ ਕਰਾਂਗੇ। ਇਸ ਤਰੀਕੇ ਨਾਲ ਇੱਥੇ ਨਿਸ਼ਾਨ ਲਾ ਲੈਣਾ ਹੈਗਾ। ਇਸ ਤੇ ਆਪਾਂ ਸਿਲਾਈ ਲਾਉਣੀ ਹੈ। ਇਹ ਨਿਸ਼ਾਨ ਆਪਾਂ ਤਾਂ ਲਾਵਾਂਗੇ ਤਾਂ ਜੋ ਆਪਣੀ ਜਿਹੜੀ ਪਾਕੇਟ ਹੈ ਵਿੱਚ ਨਾ ਆਵੇ ਫਰੰਟ ਤੇ ਬੈਕ ਪੱਲੇ ਦੇ। ਇਸ ਤਰੀਕੇ ਨਾਲ ਆਪਾਂ ਗੁੰਮ ਰੱਖ ਕੇ ਜੇਬ ਨੂੰ ਸਿਲਾਈ ਲਾਵਾਂਗੇ। ਜਿੱਥੋਂ ਤੱਕ ਆਪਣੀ ਪਾਕੇਟ ਆ ਉੱਥੋਂ ਤੱਕ ਆਪਾਂ ਸਿਲਾਈ ਲਗਾਵਾਂਗੇ ਇਸ ਦੀ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਆਪਣੀ ਪਾਕੇਟ ਦਿਖਾਉਣੇ ਆ ਤੁਹਾਨੂੰ ਕਿੰਨੀ ਵਧੀਆ ਲੱਗ ਕੇ ਰੈਡੀ ਹੋਈ ਹੈ।